ਅੱਜ ਅਸੀਂ ਬਹੁਤ ਜ਼ਿਆਦਾ ਹੈਲਦੀ, ਵਿਟਾਮਿਨਸ ਔਰ ਕੈਲਸ਼ੀਅਮ ਦੇ ਨਾਲ ਭਰਪੂਰ ਬਾਥੂ ਦੇ ਪਰੌਂਠੇ ਦੀ ਰੈਸਿਪੀ ਤੁਹਾਡੇ ਲਈ ਲੈ ਕੇ ਆਏ ਹਾਂ। ਸਰਦੀਆਂ ਦੇ ਮੌਸਮ ਵਿੱਚ ਬਹੁਤ ਸਾਰੀਆਂ ਹਰੀਆਂ ਸਬਜ਼ੀਆਂ ਬਾਜ਼ਾਰ ਵਿੱਚ ਆਈਆਂ ਹੁੰਦੀਆਂ ਨੇ, ਲੇਕਿਨ ਸਰਦੀਆਂ ਦੇ ਮੌਸਮ ਵਿੱਚ ਬਾਜ਼ਾਰ ਵਿੱਚ ਫਰੈਸ਼ ਬਾਥੂ ਬਹੁਤ ਸਾਰਾ ਆਇਆ ਹੁੰਦਾ ਹੈ। ਉਹਦੀਆਂ ਤੁਸੀਂ ਪਰੌਂਠੀਆਂ, ਮਿੱਸੀਆਂ ਪਰੌਂਠੀਆਂ ਘਰ ਬਣਾ ਕੇ ਰੈਡੀ ਕਰੋ, ਬਹੁਤ ਜ਼ਿਆਦਾ ਟੇਸਟੀ ਹੁੰਦੀਆਂ ਨੇ, ਹੈਲਦੀ ਹੁੰਦੀਆਂ ਨੇ ਔਰ ਇਹਨਾਂ ਵਿੱਚ ਬਹੁਤ ਸਾਰਾ ਆਇਰਨ ਵੀ ਹੁੰਦਾ ਹੈ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਇੱਥੇ ਅਸੀਂ ਬਾਥੂ ਦੀ ਪਰੌਂਠੀ ਬਣਾਉਣ ਲਈ ਦੋ ਸੌ ਗ੍ਰਾਮ ਬਾਥੂ ਯੂਜ਼ ਕਰ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹਨੂੰ ਚੰਗੇ ਤਰੀਕੇ ਚੁੱਕ ਕੇ ਸਾਫ਼ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਪਾਣੀ ਵਿੱਚ ਐਡ ਕਰਕੇ ਚੰਗੇ ਤਰੀਕੇ ਵਾਸ਼ ਕਰਾਂਗੇ। ਤੁਸੀਂ ਅਗਰ ਜ਼ਿਆਦਾ ਜਣਿਆਂ ਲਈ ਪਰੌਂਠੀਆਂ ਬਣਾਉਣੀਆਂ ਨੇ, ਫਿਰ ਤੁਸੀਂ ਬਾਥੂ ਦੀ ਕੁਆਂਟੀਟੀ ਨੂੰ ਵਧਾ ਵੀ ਸਕਦੇ ਹੋ। ਹੁਣ ਇਹਨੂੰ ਅਸੀਂ ਤਿੰਨ ਚਾਰ ਵਾਰੀ ਪਾਣੀ 'ਚੋਂ ਚੰਗੇ ਤਰੀਕੇ ਵਾਸ਼ ਕਰ ਲਾਂਗੇ ਤਾਂ ਕਿ ਇਹ ਬਿਲਕੁਲ ਕਲੀਨ ਹੋ ਜੇ ਔਰ ਜਦੋਂ ਪਰੌਂਠੀ ਬਣੇ ਉਹਦੇ ਵਿੱਚ ਬਿਲਕੁਲ ਵੀ ਕਿਰਕ ਨਾ ਆਵੇ। ਇਹਨੂੰ ਵਾਸ਼ ਕਰਨ ਤੋਂ ਬਾਅਦ ਅਸੀਂ ਇੱਕ ਛੇਕਾਂ ਵਾਲੀ ਪਰਾਤ ਵਿੱਚ ਇਹਨੂੰ ਐਡ ਕੀਤਾ ਹੈ ਤਾਂ ਕਿ ਇਹਦੇ ਵਿੱਚੋਂ ਚੰਗੇ ਤਰੀਕੇ ਪਾਣੀ ਨਿਚੜ ਜਾਵੇ। ਉਸ ਤੋਂ ਬਾਅਦ ਅਸੀਂ ਇਹਨੂੰ ਯੂਜ਼ ਕਰਾਂਗੇ। ਇਹਨੂੰ ਅਸੀਂ ਪਰਾਤ ਵਿੱਚ ਪੂਰੇ ਤਰੀਕੇ ਫੈਲਾ ਦਾਂਗੇ ਤਾਂ ਕਿ ਪਾਣੀ ਬਿਲਕੁਲ ਵਧੀਆ ਤਰੀਕੇ ਬਾਹਰ ਨਿਕਲ ਜਾਵੇ। ਉਸ ਤੋਂ ਬਾਅਦ ਅਸੀਂ ਇਹਨੂੰ ਕਰਾਂਗੇ ਚੌਪ। ਸੋ ਇੱਥੇ ਦੇਖ ਸਕਦੇ ਹੋ, ਪਾਣੀ ਬਿਲਕੁਲ ਬਾਹਰ ਨਿਕਲ ਚੁੱਕਿਆ ਹੈ ਬਾਥੂ ਚੋਂ। ਹੁਣ ਇਹਨੂੰ ਅਸੀਂ ਚੌਪ ਕਰ ਲੈਂਦੇ। ਨਾ ਇਹਨੂੰ ਅਸੀਂ ਬਹੁਤ ਜ਼ਿਆਦਾ ਬਰੀਕ ਚੌਪ ਕਰਨਾ ਔਰ ਨਾ ਹੀ ਜ਼ਿਆਦਾ ਅਸੀਂ ਮੋਟਾ-ਮੋਟਾ ਚੌਪ ਕਰਨਾ ਹੈ, ਨਾਰਮਲ ਜਿਹਾ ਚੌਪ ਕਰਨਾ ਹੈ ਜਿਹੜਾ ਕਿ ਡੋ ਵਿੱਚ ਵਧੀਆ ਤਰੀਕੇ ਗੁੰਨਿਆ ਜਾਵੇ। ਜਿਸ ਤਰ੍ਹਾਂ ਅਸੀਂ ਮੇਥੀ ਵਾਲੀ ਪਰੌਂਠੀ ਬਣਾਉਣ ਲਈ ਚੌਪ ਕਰਦੇ ਹਾਂ ਮੇਥੀ ਨੂੰ, ਉਸੇ ਤਰੀਕੇ ਇਹਨੂੰ ਵੀ ਅਸੀਂ ਚੌਪ ਕਰਨਾ ਹੈ। ਹੁਣ ਅਸੀਂ ਤਿੰਨ ਚਾਰ ਤੁਰੀਆਂ ਲਸਣ ਦੀਆਂ ਚੌਪ ਕੀਤੀਆਂ ਨੇ, ਇਹਨਾਂ ਨੂੰ ਅਸੀਂ ਰਫਲੀ ਹੀ ਚੌਪ ਕੀਤਾ ਹੈ, ਉਹ ਵੀ ਅਸੀਂ ਇਹਦੇ ਵਿੱਚ ਐਡ ਕਰਾਂਗੇ। ਇੱਥੇ ਅਸੀਂ ਡੋ ਦੀ ਤਿਆਰੀ ਕਰ ਲੈਂਦੇ ਹਾਂ। ਅਸੀਂ ਇੱਕ ਕੌਲੀ ਆਟਾ ਯੂਜ਼ ਕਰ ਰਹੇ ਹਾਂ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਤੁਸੀਂ ਜ਼ਿਆਦਾ ਪਰੌਂਠੀਆਂ ਬਣਾਉਣੀਆਂ ਨੇ ਫਿਰ ਤੁਸੀਂ ਆਟਾ ਔਰ ਬਾਥੂ ਦੋਨੋਂ ਦੀ ਕੁਆਂਟੀਟੀ ਵਧਾ ਸਕਦੇ ਹੋ। ਹੁਣ ਜਿਹੜਾ ਅਸੀਂ ਲਸਣ ਚੌਪ ਕਰਕੇ ਰੱਖਿਆ ਸੀ, ਉਹ ਵੀ ਇਹਦੇ ਵਿੱਚ ਐਡ ਕਰ ਦਾਂਗੇ ਔਰ ਇਹਦੇ ਨਾਲ ਹੀ ਅਸੀਂ ਚੰਗੇ ਤਰੀਕੇ ਡੋ ਬਣਾ ਕੇ ਰੈਡੀ ਕਰਾਂਗੇ। ਕੁਝ ਹਰੀਆਂ ਮਿਰਚਾਂ ਅਸੀਂ ਚੌਪ ਕਰਕੇ ਇਹਦੇ ਵਿੱਚ ਐਡ ਕੀਤੀਆਂ ਨੇ, ਤਿੰਨ ਚਾਰ ਕੀਤੀਆਂ ਨੇ, ਤੁਸੀਂ ਚਾਹੋ ਘੱਟ ਵੀ ਐਡ ਕਰ ਸਕਦੇ ਹੋ। ਤਿੰਨ ਟੇਬਲ ਸਪੂਨ ਅਸੀਂ ਇਹਦੇ ਵਿੱਚ ਵੇਸਣ ਐਡ ਕੀਤਾ ਹੈ। ਵੇਸਣ ਐਡ ਕਰਨ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਫਲੇਵਰ ਆਂਦਾ ਹੈ। ਹਾਫ ਟੇਬਲ ਸਪੂਨ ਹਲਦੀ, ਹਾਫ ਟੇਬਲ ਸਪੂਨ ਜੀਰਾ ਐਡ ਕੀਤਾ ਹੈ ਔਰ ਇੱਕ ਟੇਬਲ ਸਪੂਨ ਨਮਕ ਐਡ ਕੀਤਾ ਹੈ। ਬਾਕੀ ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਵੀ ਐਡਜਸਟ ਕਰ ਸਕਦੇ ਹੋ। ਔਰ ਹਾਫ ਟੇਬਲ ਸਪੂਨ ਲਾਲ ਮਿਰਚੀ ਔਰ ਹਾਫ ਟੇਬਲ ਸਪੂਨ ਅਜਵਾਇਨ ਵੀ ਅਸੀਂ ਐਡ ਕੀਤੀ ਹੈ। ਹਾਫ ਟੇਬਲ ਸਪੂਨ ਇਹਦੇ ਵਿੱਚ ਅਸੀਂ ਸੁੱਕਾ ਧਨੀਆ ਐਡ ਕੀਤਾ ਹੈ, ਉਹਨੂੰ ਮਿਕਸੀ ਜਾਰ ਵਿੱਚ ਕ੍ਰਸ਼ ਕਰਕੇ ਫੇਰ ਐਡ ਕੀਤਾ। ਅਗਰ ਤੁਸੀਂ ਸਾਬਤ ਖਾਣਾ ਪਸੰਦ ਕਰਦੇ ਹੋ, ਫਿਰ ਸਾਬਤ ਸੁੱਕਾ ਧਨੀਆ ਵੀ ਐਡ ਕਰ ਸਕਦੇ ਹੋ। ਹੁਣ ਸਾਰੀਆਂ ਸਪਾਈਸਿਸ ਨੂੰ ਅਸੀਂ ਆਟੇ ਦੇ ਨਾਲ ਔਰ ਬਾਥੂ ਦੇ ਨਾਲ ਚੰਗੇ ਤਰੀਕੇ ਮਿਕਸ ਕਰਾਂਗੇ ਤਾਂ ਕਿ ਇਹ ਆਪਸ 'ਚ ਮਿਲ ਜਾਵੇ। ਉਸ ਤੋਂ ਬਾਅਦ ਅਸੀਂ ਹਲਕਾ ਹਲਕਾ ਪਾਣੀ ਐਡ ਕਰਕੇ ਤੇ ਡੋ ਬਣਾਉਣਾ ਸਟਾਰਟ ਕਰਨਾ ਹੈ। ਇੱਥੇ ਅਸੀਂ ਦੋ ਟੇਬਲ ਸਪੂਨ ਆਇਲ ਐਡ ਕੀਤਾ ਹੈ। ਇਹ ਆਇਲ ਐਡ ਕਰਨ ਦੇ ਨਾਲ ਪਰੌਂਠੀਆਂ ਬਹੁਤ ਜ਼ਿਆਦਾ ਖਸਤਾ ਬਣ ਕੇ ਰੈਡੀ ਹੁੰਦੀਆਂ ਨੇ ਔਰ ਖਾਣ 'ਚ ਬਹੁਤ ਟੇਸਟੀ ਲੱਗਦੀਆਂ ਨੇ। ਆਇਲ ਨੂੰ ਵੀ ਅਸੀਂ ਬਿਲਕੁਲ ਚੰਗੇ ਤਰੀਕੇ ਆਟੇ ਵਿੱਚ ਮਿਕਸ ਕਰਤਾ ਹੈ। ਹੁਣ ਅਸੀਂ ਥੋੜਾ ਥੋੜਾ ਪਾਣੀ ਐਡ ਕਰੀ ਜਾਵਾਂਗੇ ਔਰ ਨਾਰਮਲ ਜਿਹਾ ਡੋ ਬਣਾ ਕੇ ਰੈਡੀ ਕਰ ਲਾਂਗੇ। ਜਿਸ ਤਰੀਕੇ ਅਸੀਂ ਨਾਰਮਲ ਚਪਾਤੀ ਦਾ ਡੋ ਬਣਾਉਂਦੇ ਆ, ਉਸੇ ਤਰੀਕੇ ਅਸੀਂ ਇਹਨੂੰ ਵੀ ਗੁੰਨ ਕੇ ਰੈਡੀ ਕਰਨਾ ਹੈ।
ਬਹੁਤ ਜ਼ਿਆਦਾ ਅਸੀਂ ਹਾਰਡ ਡੋ ਨਹੀਂ ਕਰਨਾ ਔਰ ਬਹੁਤ ਜ਼ਿਆਦਾ ਸੌਫਟ ਵੀ ਨਹੀਂ ਕਰਨਾ। ਨਾਰਮਲ ਚਪਾਤੀ ਬਣਾਉਣ ਲਈ ਜਿਹੜਾ ਅਸੀਂ ਡੋ ਬਣਾਉਂਦੇ, ਬਿਲਕੁਲ ਉਸੇ ਤਰੀਕੇ ਅਸੀਂ ਇਹਨੂੰ ਗੁੰਨ ਕੇ ਰੈਡੀ ਕਰਨਾ ਹੈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਆਟਾ ਇਕੱਠਾ ਹੋ ਚੁੱਕਿਆ ਹੈ ਔਰ ਸਾਡਾ ਡੋ ਵੀ ਬਿਲਕੁਲ ਵਧੀਆ ਤਰੀਕੇ ਬਣ ਕੇ ਰੈਡੀ ਹੋ ਚੁੱਕਿਆ ਹੈ। ਇਹਨੂੰ ਅਸੀਂ ਇੱਕ ਦੋ ਮਿੰਟ ਲਈ ਚੰਗੇ ਤਰੀਕੇ ਮਸਲਾਂਗੇ ਤਾਂ ਕਿ ਇਹ ਬਿਲਕੁਲ ਸਮੂਥ ਹੋ ਜੇ। ਉਸ ਤੋਂ ਬਾਅਦ ਅਸੀਂ ਇਹਨੂੰ ਦਸ ਮਿੰਟ ਲਈ ਰੈਸਟ ਤੇ ਰੱਖਾਂਗੇ। ਜਦੋਂ ਇਹਦੀ ਰੈਸਟ ਪ੍ਰੋਪਰ ਕੰਪਲੀਟ ਹੋ ਜਾਏਗੀ, ਫਿਰ ਅਸੀਂ ਗਰਮਾ ਗਰਮ ਪਰੌਂਠੀਆਂ ਬਣਾਉਣੀਆਂ ਸਟਾਰਟ ਕਰਾਂਗੇ। ਇੱਥੇ ਅਸੀਂ ਹਲਕਾ ਜਿਹਾ ਆਇਲ ਤੋਂ ਇਹਦੇ ਐਡ ਕਰਕੇ ਤੇ ਇਹਨੂੰ ਚੰਗੇ ਤਰੀਕੇ ਮਸਲ ਲੈਂਦੇ ਆ। ਇਹਦੇ ਨਾਲ ਸਾਡਾ ਡੋ ਹੋਰ ਵੀ ਜ਼ਿਆਦਾ ਸਮੂਥ ਹੋ ਜਾਂਦਾ ਹੈ। ਜਦੋਂ ਅਸੀਂ ਘਰ ਨਾਰਮਲ ਰੋਟੀ ਬਣਾਉਣ ਵਾਸਤੇ, ਚਪਾਤੀ ਬਣਾਉਣ ਵਾਸਤੇ ਆਟਾ ਗੁੰਨਦੇ ਆ, ਉਹਨੂੰ ਵੀ ਹਮੇਸ਼ਾ ਗੁੰਨਣ ਤੋਂ ਬਾਅਦ ਦਸ ਮਿੰਟ ਲਈ ਰੈਸਟ ਤੇ ਜ਼ਰੂਰ ਰੱਖਣਾ ਚਾਹੀਦਾ ਹੈ। ਉਸ ਤੋਂ ਬਾਅਦ ਯੂਜ਼ ਕਰਨਾ ਚਾਹੀਦਾ ਹੈ। ਫਿਰ ਰੋਟੀਆਂ ਬਹੁਤ ਜ਼ਿਆਦਾ ਅੱਛੀਆਂ ਔਰ ਫੁੱਲੀਆਂ ਫੁੱਲੀਆਂ ਬਣ ਕੇ ਰੈਡੀ ਹੁੰਦੀਆਂ ਨੇ। ਇਸੇ ਤਰੀਕੇ ਸਾਡੀਆਂ ਪਰੌਂਠੀਆਂ ਵੀ ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੋਣਗੀਆਂ ਜਦੋਂ ਇਹਦੀ ਪ੍ਰੋਪਰ ਰੈਸਟ ਕੰਪਲੀਟ ਹੋ ਜਾਏਗੀ। ਸੋ ਡੋ ਇੱਥੇ ਪ੍ਰੋਪਰ ਤਰੀਕੇ ਨਾਲ ਗੁੰਨਿਆ ਜਾ ਚੁੱਕਿਆ। ਹੁਣ ਅਸੀਂ ਇਹਨੂੰ ਰੈਸਟ ਤੇ ਰੱਖ ਦਿੰਨੇ ਆ। ਸੋ ਸਾਡੇ ਦਸ ਮਿੰਟ ਕੰਪਲੀਟ ਹੋ ਚੁੱਕੇ ਨੇ ਔਰ ਡੋ ਨੂੰ ਵੀ ਪ੍ਰੋਪਰ ਰੈਸਟ ਮਿਲ ਚੁੱਕੀ ਹੈ। ਹੁਣ ਅਸੀਂ ਛੋਟਾ ਜਿਹਾ ਪੇੜਾ ਲਵਾਂਗੇ ਔਰ ਉਹਨੂੰ ਹੱਥਾਂ ਦੇ ਨਾਲ ਪਹਿਲਾਂ ਰਾਊਂਡ ਘੁਮਾਵਾਂਗੇ। ਉਸ ਤੋਂ ਬਾਅਦ ਅਸੀਂ ਚਕਲੇ ਤੇ ਰੱਖ ਕੇ ਇਹਨੂੰ ਅਸੀਂ ਵੇਲਣਾ ਸਟਾਰਟ ਕਰਾਂਗੇ। ਪਹਿਲਾਂ ਅਸੀਂ ਰੋਟੀ ਵਾਂਗੂ ਵੇਲ ਕੇ ਰੈਡੀ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਹਲਕਾ ਜਿਹਾ ਆਇਲ ਅਪਲਾਈ ਕਰਕੇ ਤੇ ਇਹਨੂੰ ਚੌਰਸ ਸ਼ੇਪ 'ਚ ਬਣਾ ਕੇ ਰੈਡੀ ਕਰਾਂਗੇ। ਤੁਸੀਂ ਚਾਹੋ ਤੇ ਟਰਾਇੰਗਲ ਸ਼ੇਪ 'ਚ ਵੀ ਪਰੌਂਠੀ ਬਣਾ ਸਕਦੇ ਹੋ, ਚੌਰਸ ਸ਼ੇਪ 'ਚ ਵੀ ਬਣਾ ਸਕਦੇ ਹੋ, ਜਾਂ ਫਿਰ ਇਸ ਤਰੀਕੇ ਗੋਲ ਚਪਾਤੀ ਵਾਂਗੂ ਵੀ ਬਣਾ ਕੇ ਇਹਨੂੰ ਸੇਕ ਸਕਦੇ ਹੋ। ਜਿੱਦਾਂ ਤੁਹਾਨੂੰ ਖਾਣੀ ਅੱਛੀ ਲੱਗਦੀ ਹੈ, ਉਸ ਤਰੀਕੇ ਤੁਸੀਂ ਪਰੌਂਠੀ ਨੂੰ ਪ੍ਰੋਪਰ ਬਣਾ ਕੇ ਰੈਡੀ ਕਰ ਸਕਦੇ ਹੋ। ਹਲਕਾ ਜਿਹਾ ਆਇਲ ਅਸੀਂ ਇਹਦੇ ਵਿੱਚ ਐਡ ਕਰਤਾ ਹੈ। ਇਸ ਤਰੀਕੇ ਅੰਦਰ ਆਇਲ ਐਡ ਕਰਨ ਦੇ ਨਾਲ ਪਰੌਂਠੀ ਬਹੁਤ ਜ਼ਿਆਦਾ ਕ੍ਰਿਸਪੀ ਬਣ ਕੇ ਰੈਡੀ ਹੁੰਦੀ ਹੈ ਔਰ ਉੱਪਰ ਵਾਲੀ ਲੇਅਰ ਵੀ ਕਾਫੀ ਕ੍ਰਿਸਪੀ ਹੋ ਜਾਂਦੀ ਹੈ ਜਦੋਂ ਅਸੀਂ ਅੰਦਰ ਇਹਦੇ ਆਇਲ ਲਗਾਉਂਦੇ ਆ। ਬਹੁਤ ਜ਼ਿਆਦਾ ਨਹੀਂ ਲਗਾਉਣਾ, ਸਿਰਫ ਇੱਕ ਟੇਬਲ ਸਪੂਨ ਹਲਕਾ ਜਿਹਾ ਲਗਾਉਣਾ ਹੁੰਦਾ ਹੈ। ਹੁਣ ਅਸੀਂ ਇਹਨੂੰ ਥੋੜਾ ਜਿਹਾ ਸੁੱਕਾ ਆਟਾ ਲਗਾਵਾਂਗੇ ਔਰ ਹੱਥ ਦੇ ਨਾਲ ਚਾਰੋਂ ਸਾਈਡਸ ਤੋਂ ਪ੍ਰੈਸ ਕਰ ਲਾਂਗੇ ਤਾਂ ਕਿ ਇਹਨੂੰ ਜਦੋਂ ਅਸੀਂ ਵੇਲੀਏ ਐਨ ਚਾਰੋਂ ਕਾਰਨਰਸ ਇਕੁਅਲ ਰਹਿਣ, ਇੱਕ ਸਾਈਡ ਮੋਟੀ ਇੱਕ ਸਾਈਡ ਪਤਲੀ ਨਾ ਲੱਗੇ। ਬਹੁਤ ਹੀ ਹਲਕੇ ਹੱਥ ਨਾਲ ਸਾਨੂੰ ਵੇਲਣਾ ਚਲਾਉਣਾ ਚਾਹੀਦਾ ਹੈ। ਇਸ ਤਰੀਕੇ ਸਾਡੀ ਚਾਰੋਂ ਸਾਈਡਸ ਦੀਆਂ ਕਾਰਨਰਸ ਇਕੁਅਲ ਵੇਲ ਕੇ ਰੈਡੀ ਹੁੰਦੀਆਂ ਨੇ। ਇੱਥੇ ਸਾਡਾ ਤਵਾ ਬਿਲਕੁਲ ਪ੍ਰੋਪਰ ਤਰੀਕੇ ਨਾਲ ਗਰਮ ਹੋ ਚੁੱਕਿਆ ਹੈ। ਜਦੋਂ ਤਵਾ ਪ੍ਰੋਪਰ ਹੀਟ ਹੋ ਜਾਏ, ਉਸ ਤੋਂ ਬਾਅਦ ਹੀ ਪਰੌਂਠੀ ਉਹਦੇ ਉੱਤੇ ਐਡ ਕਰਨੀ ਚਾਹੀਦੀ ਹੈ। ਇੱਥੇ ਅਸੀਂ ਹਲਕਾ ਜਿਹਾ ਆਇਲ ਅਪਲਾਈ ਕਰਤਾ ਹੈ ਤਾਂ ਕਿ ਪਰੌਂਠੀ ਵਧੀਆ ਤਰੀਕੇ ਸਿੱਕ ਜੇ ਨੀਚਲੇ ਹਿੱਸੇ ਤੋਂ। ਉਸ ਤੋਂ ਬਾਅਦ ਅਸੀਂ ਇਹਨੂੰ ਪਲਟਾ ਕੇ ਦੂਸਰੇ ਹਿੱਸੇ ਤੋਂ ਵੀ ਸੇਕ ਸਕੀਏ। ਗਾਇਸ, ਜਦੋਂ ਅਸੀਂ ਤਵੇ ਨੂੰ ਪ੍ਰੋਪਰ ਹੀਟ ਕਰ ਲੈਂਦੇ ਆ ਪਰੌਂਠੀ ਐਡ ਕਰਨ ਤੋਂ ਪਹਿਲਾਂ, ਉਸ ਤੋਂ ਬਾਅਦ ਜਦੋਂ ਅਸੀਂ ਪਰੌਂਠੀ ਐਡ ਕਰ ਦਿੰਨੇ ਆ, ਫਿਰ ਇਹਨੂੰ ਅਸੀਂ ਲੋ ਟੂ ਮੀਡੀਅਮ ਫਲੇਮ ਤੇ ਪਕਾਉਣਾ ਹੁੰਦਾ ਹੈ, ਹਾਈ ਫਲੇਮ ਤੇ ਨਹੀਂ ਪਕਾਉਣਾ ਹੁੰਦਾ। ਜਦੋਂ ਲੋ ਟੂ ਮੀਡੀਅਮ ਫਲੇਮ ਤੇ ਅਸੀਂ ਪਰੌਂਠੀ ਨੂੰ ਪਕਾਵਾਂਗੇ ਨਾ, ਸਾਡੀ ਪਰੌਂਠੀ ਬਹੁਤ ਜ਼ਿਆਦਾ ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੁੰਦੀ ਹੈ। ਅਗਰ ਹਾਈ ਫਲੇਮ ਤੇ ਪਕਾਵਾਂਗੇ ਤੇ ਬਣ ਤੇ ਜਾਏਗੀ ਪਰੌਂਠੀ, ਲੇਕਿਨ ਉਹ ਕਰੰਚੀਨੈਸ, ਕ੍ਰਿਸਪੀਨੈਸ ਨਹੀਂ ਆਉਂਦੀ ਉਹਦੇ ਵਿੱਚ। ਹੁਣ ਇੱਕ ਸਾਈਡ ਤੋਂ ਪੱਕ ਗਈ ਹੈ, ਇਹਦੇ ਉੱਤੇ ਅਸੀਂ ਹਲਕਾ ਹਲਕਾ ਆਇਲ ਅਪਲਾਈ ਕਰਤਾ ਹੈ। ਤੁਸੀਂ ਕੋਈ ਵੀ ਕੁਕਿੰਗ ਆਇਲ ਜਿਹੜਾ ਵੀ ਯੂਜ਼ ਕਰਦੇ ਹੋ, ਉਹ ਤੁਸੀਂ ਅਪਲਾਈ ਕਰ ਸਕਦੇ ਹੋ। ਹੁਣ ਅਸੀਂ ਦੂਸਰੀ ਸਾਈਡ ਤੇ ਵੀ ਲਗਾ ਲੈਂਦੇ ਆ ਔਰ ਇਹਨੂੰ ਚੰਗੇ ਤਰੀਕੇ ਕ੍ਰਿਸਪੀ ਔਰ ਕਰੰਚੀ ਕਰ ਲੈਂਦੇ ਆ। ਸੋ ਤੁਸੀਂ ਦੇਖ ਸਕਦੇ ਹੋ ਗਾਈਜ਼, ਇਹਨੂੰ ਬਣਾਉਣਾ ਕਿੰਨਾ ਜ਼ਿਆਦਾ ਈਜ਼ੀ ਹੈ। ਇਹਨੂੰ ਤੁਸੀਂ ਬ੍ਰੇਕਫਾਸਟ ਵਿੱਚ ਸਵੇਰੇ ਸਵੇਰੇ ਬਣਾ ਕੇ ਇੰਜੋਏ ਕਰ ਸਕਦੇ ਹੋ।
ਬਹੁਤ ਜ਼ਿਆਦਾ ਇਹ ਟੇਸਟੀ ਬਣ ਕੇ ਰੈਡੀ ਹੁੰਦੀ ਹੈ। ਦੇਖੋ ਕਿੰਨੀ ਕਰੰਚੀ ਲੱਗ ਰਹੀ ਹੈ ਦੇਖਣ ਵਿੱਚ, ਖਾਣ 'ਚ ਵੀ ਬਹੁਤ ਮਜ਼ੇਦਾਰ ਲੱਗਦੀ ਹੈ ਜਦੋਂ ਅਸੀਂ ਇਹਨੂੰ ਗਰਮਾ ਗਰਮ ਬਣਾ ਕੇ ਸਰਵ ਕਰਦੇ ਹਾਂ। ਇੱਥੇ ਅਸੀਂ ਇਹਨੂੰ ਚਟਨੀ ਨਾਲ ਸਰਵ ਕਰ ਰਹੇ ਹਾਂ ਔਰ ਕੜੀ ਦੇ ਨਾਲ ਸਰਵ ਕਰ ਰਹੇ ਹਾਂ। ਜਿੱਦਾਂ ਸਾਨੂੰ ਖਾਣੀ ਪਸੰਦ ਉੱਦਾਂ ਕੀਤੀ, ਤੁਹਾਨੂੰ ਜਿੱਦਾਂ ਪਸੰਦ ਹੈ ਦਹੀਂ ਦੇ ਨਾਲ, ਬਟਰ ਦੇ ਨਾਲ, ਚਾਹ ਦੇ ਨਾਲ, ਜਿੱਦਾਂ ਖਾਣੀ ਪਸੰਦ ਹੈ ਨਾ ਉੱਦਾਂ ਸਰਵ ਕਰਕੇ ਖਾ ਸਕਦੇ ਹੋ, ਤੁਹਾਨੂੰ ਜ਼ਰੂਰ ਪਸੰਦ ਆਏਗੀ। ਇੱਕ ਵਾਰੀ ਸਾਡੇ ਇਸ ਤਰੀਕੇ ਨਾਲ ਇਹ ਪਰੌਂਠੀ ਜ਼ਰੂਰ ਬਣਾ ਕੇ ਵੇਖਿਓ। ਔਰ ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਬਾਏ।